ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਨਵੀਂ ਰਿਕਰੂਟਮੈਂਟ ਰਾਜੇ ਇੱਕ ਆਈ ਹੈ, ਜਿਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਪੂਰੀ ਜਾਣਕਾਰੀ ਦੇ ਲਈ ਲਾਸਟ ਤੱਕ ਬਣੇ ਰਹੋ। ਬਾਕੀ ਜੇਕਰ ਵੀਡੀਓ ਅੱਛੀ ਲੱਗੇ, ਜਾਣਕਾਰੀ ਅੱਛੀ ਲੱਗੇ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਪਲੇਟਫਾਰਮ ਤੇ ਹੋ, ਸਭ ਤੱਕ ਜਿਹੜੀ ਵੀਡੀਓ ਸ਼ੇਅਰ ਕਰ ਦਿਓ। ਸ਼ੁਰੂ ਕਰਦੇ ਹਾਂ ਜੀ। ਦੇਖੋ, ਸਭ ਤੋਂ ਪਹਿਲਾਂ ਰਿਕਰੂਟਮੈਂਟ ਐਡਵਰਟਾਈਜ਼ਮੈਂਟ ਨੰਬਰ ਦੇਖ ਲਓ ਤੁਸੀਂ proper. Ministry of Home Affairs, Government of India ਦੁਆਰਾ ਕੱਢੀ ਗਈ ਹੈ। Director General Border Security Force, BSF ਦੇ ਵਿੱਚ ਰਿਕਰੂਟਮੈਂਟ ਹੈਗੀ ਆ। ਹੈ ਕਿਸ ਚੀਜ਼ ਦੀ? Recruitment for the post of constable, constable the post ਹੈਗੀ ਆ, ਟ੍ਰੇਡਸਮੈਨ, ਮੇਲ ਤੇ ਫੀਮੇਲ ਦੋਵਾਂ ਲਈ, in Border Security Force for 2024-25 year। ਹੁਣ ਦੇਖੋ, ਕਹਿੰਦੇ online application are invited from male and female Indian citizen। ਕਹਿੰਦੇ ਮੇਲ ਤੇ ਫੀਮੇਲ ਇੰਡੀਅਨ ਸਿਟੀਜ਼ਨ ਨੇ, ਉਹਨਾਂ ਦੁਆਰਾ ਜਿਹੜੀ ਮੰਗ ਕੀਤੀ ਗਈ ਹੈਗੀ ਆ। 3588 ਜਿਹੜੀਆਂ ਵੈਕੈਂਸੀਜ਼ ਨੇ, ਜਿਹਦੇ ਵਿੱਚੋਂ ਕਿ 3406 ਮੇਲ ਦੇ ਲਈ ਨੇ, 182 ਵੈਕੈਂਸੀ ਫੋਰ ਫੀਮੇਲ ਲਈ ਨੇ। ਠੀਕ ਹੈ ਜੀ, ਇਹ ਹੋ ਗਈ ਤੁਹਾਡੀ ਵੰਡ ਆਪਣੇ ਵੈਕੈਂਸੀਜ਼ ਦੀ। ਠੀਕ ਹੈ ਜੀ। ਹੁਣ ਇਹ ਤੁਹਾਡੀ ਜਿਹੜੀ ਮੈਟ੍ਰਿਕਸ ਪੇ ਲੈਵਲ 3 ਹੋਏਗੀ, CPC 7 ਦੇ ਹਿਸਾਬ ਨਾਲ 21,700 ਤੋਂ ਲੈ ਕੇ 29,100 ਦੀ ਵਾਲੀ ਤੁਹਾਡੀ ਸੈਲਰੀ ਮੈਟ੍ਰਿਕਸ ਹੈਗਾ, ਪੇ ਮੈਟ੍ਰਿਕਸ ਹੈਗਾ ਆ। ਠੀਕ ਹੈ ਜੀ। ਹੋਰ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ? Revised pay structure and other allowance as admissible as central government employee from time time। ਬਾਕੀ ਕਹਿੰਦੇ ਜੋ ਵੀ ਸੈਂਟਰ ਸਰਕਾਰ ਦੇ ਦੁਆਰਾ ਤੁਹਾਨੂੰ ਅਲਾਉਂਸ ਦਿੱਤੇ ਜਾਂਦੇ ਨੇ, ਉਹ ਤੁਹਾਨੂੰ ਟਾਈਮ ਟਾਈਮ ਮਿਲਦੇ ਰਹਿਣਗੇ। In addition, ration allowance, medical assistance, free accommodation, free leaves pass, etc. are granted which are admissible by sorry, admissible to BSF employees। ਜੋ ਵੀ ਸਰਕਾਰੀ ਮੁਲਾਜ਼ਮ ਜੇ BSF ਦੇ ਹੈ ਨੇ, ਜੋ ਸਭ ਨੂੰ ਸਹੂਲਤਾਂ ਮਿਲਦੀਆਂ ਨੇ, ਤੁਹਾਨੂੰ ਵੀ ਉਹ ਵਾਲੀਆਂ ਸੇਮ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਠੀਕ ਹੈ ਜੀ। ਲਿਖਿਆ, state wise, trade wise and category wise distribution of vacancies for male and female candidate attached। ਹਾਂ, ਕਹਿੰਦੇ ਕਿ ਜਿਹੜੀ ਵੀ ਵੈਕੈਂਸੀਜ਼ ਦੀ ਵੰਡ ਹੈਗੀ ਨਾ ਤੁਹਾਡੀ ਫੀਮੇਲਸ ਦੀ, ਮੇਲਸ ਦੀ, ਕੈਟਾਗਰੀ ਵਾਈਜ਼ ਸਾਰੀਆਂ ਜਿਹੜੀਆਂ, ਉਹ ਨੀਚੇ ਦੱਸੀ ਗਈ ਹੈ। ਹੁਣ ਇਹਦੇ ਵਿੱਚ ਲਿਖਿਆ ਹੋਇਆ ਇੰਪੋਰਟੈਂਟ ਇੰਸਟਰਕਸ਼ਨਸ ਕੀ ਹੈਗੀਆਂ ਨੇ। ਕਹਿੰਦੇ BSF will conduct recruitment for the post of constable, tradesman, male and female for the year 2024-25। ਠੀਕ ਹੈ ਜੀ। ਲਿਖਿਆ, before applying online, candidate are advised go through the requirement of educational certificate, trade experience, etcetera। ਕਹਿੰਦੇ ਜੀ ਕੈਂਡੀਡੇਟ ਫਾਰਮ ਭਰਨ ਤੋਂ ਪਹਿਲਾਂ ਆਪਣੀ ਪੂਰੀ ਚੰਗੀ ਤਰ੍ਹਾਂ ਨੋਟੀਫਿਕੇਸ਼ਨ ਪੜ੍ਹ ਲਿਓ ਚ ਦੇਖ ਲਿਓ ਕਿ ਤੁਹਾਡੇ ਕੋਲ ਕੀ ਕੀ ਮੰਗਿਆ, ਤੁਹਾਡੇ ਕੋਲ ਕੀ ਆਪਣੀ ਜਿਹੜੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਆ। ਫਿਰ ਇਸ ਤੋਂ ਇਲਾਵਾ ਇਹਦੇ ਵਿੱਚ ਤੁਹਾਡਾ ਫਿਜ਼ੀਕਲ ਸਟੈਂਡਰਡ ਟੈਸਟ ਹੋਏਗਾ, ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਏਗਾ, ਰਿਟਨ ਐਗਜ਼ਾਮੀਨੇਸ਼ਨ ਹੋਏਗਾ, ਡਾਕੂਮੈਂਟੇਸ਼ਨ ਹੋਏਗੀ, ਟ੍ਰੇਡ ਦਾ ਵੀ ਟੈਸਟ ਹੋਏਗਾ ਤੇ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਤੁਹਾਨੂੰ ਲੰਘਣਾ ਪਏਗਾ। Candidate will apply for only ਇੱਕ ਪੋਸਟ ਜਾਂ ਇੱਕ ਟ੍ਰੇਡ ਵਾਸਤੇ ਹੀ ਕੈਂਡੀਡੇਟ ਅਪਲਾਈ ਕਰ ਸਕਦਾ, ਦੋ ਦੋ ਤਿੰਨ ਤਿੰਨ ਦੇ ਲਈ ਨਹੀਂ ਕਰਨਾ, ਤੁਹਾਡੀ ਫਾਰਮ ਜਿਹੜੇ ਰਿਜੈਕਟ ਹੋ ਜਾਣਗੇ।
Qualify the selection stage of recruitment process doesn't confer any right to candidate for appointment. ਕਹਿੰਦੇ ਜੀ ਕੁਆਲੀਫਾਈਂਗ ਦਾ ਸਿਲੈਕਸ਼ਨ ਸਟੇਜ, ਜੇਕਰ ਤੁਸੀਂ ਸਿਲੈਕਸ਼ਨ ਸਟੇਜ ਪਾਰ ਕਰ ਜਾਂਦੇ ਰਿਕਰੂਟਮੈਂਟ ਦੀ ਪ੍ਰੋਸੈਸ ਦੀ, ਤੇ ਇਹਦਾ ਇਹ ਕਨਫਰਮ ਨਹੀਂ ਹੈਗਾ ਕਿ ਤੁਹਾਡੀ ਅਪਾਇੰਟਮੈਂਟ ਹੋਏਗੀ। Final selection of candidate will be made purely on merit. Final ਜਿਹੜਾ ਤੁਹਾਡੀ ਸਿਲੈਕਸ਼ਨ ਹੋਏਗੀ, ਉਹ ਮੈਰਿਟ ਦੇ ਆਧਾਰ ਤੇ ਹੋਵੇਗੀ। ਬਾਕੀ state wise and trade wise vacancies are enclosed with advertisement notice. A candidate shall apply against vacancies allocated in his her home domicile state. ਕਹਿੰਦੇ ਜੀ ਤੁਸੀਂ ਜਿਸ ਸਟੇਟ ਦੇ ਰਹਿਣ ਵਾਲੇ ਹੋ, ਜਿੰਨੀਆਂ ਉਸ ਸਟੇਟ ਦੇ ਵਿੱਚ ਵੈਕੈਂਸੀ ਨੇ, ਸਿਰਫ ਉਸੇ ਵਿੱਚ ਹੀ ਅਪਲਾਈ ਕਰ ਸਕਦੇ। ਜਿਵੇਂ ਅਸੀਂ ਪੰਜਾਬ ਵਾਲੇ ਹਾਂ, ਤਾਂ ਅਸੀਂ ਸਿਰਫ ਪੰਜਾਬ 'ਚ ਹੀ ਅਪਲਾਈ ਕਰਨਾ। ਪੰਜਾਬ ਦੀਆਂ ਸੀਟਾਂ ਵੇਖ ਕੇ ਹੀ ਅਪਲਾਈ ਕਰੋ, ਤੁਸੀਂ ਹੋਰ ਕਿਸੇ ਸਟੇਟ 'ਚ ਅਪਲਾਈ ਨਹੀਂ ਕਰ ਸਕਦੇ। ਠੀਕ ਆ ਜੀ, ਇਹੀ ਜਿਹੜੀਆਂ ਮੇਨ ਮੇਨ ਨੇ। ਬਾਕੀ ਤੁਹਾਡਾ ਫੋਨ ਨੰਬਰ ਹੋਣਾ ਚਾਹੀਦਾ ਹੈ, ਤੁਹਾਡੀ ਮੇਲ ਆਈਡੀ ਹੋਣੀ ਚਾਹੀਦੀ ਹੈ, ਸਭ ਤੁਹਾਡੇ ਕੋਲ ਓਰੀਜਨਲ ਹੋਰ ਡਾਕੂਮੈਂਟ ਹੋਣੇ ਚਾਹੀਦੇ ਜੋ ਤੁਸੀਂ ਅਪਲਾਈ ਕਰਨੇ ਨੇ, ਰੈਜ਼ਰਵੇਸ਼ਨ ਵਗੈਰਾ ਸਰਟੀਫਿਕੇਟ, ਫਿਰ ਤੁਹਾਡੇ ਕੋਲ ਜੋ ਤੁਸੀਂ ਟ੍ਰੇਡ ਦੇ ਵਿੱਚ, ਉਹਦੇ ਵਿੱਚ ਸਾਰੇ ਤੁਹਾਡੇ ਕੋਲ ਜਿਹੜਾ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਆ। ਓਕੇ, ਸੈਲਫ ਸਰਟੀਫਿਕੇਟ, ਸਾਰੇ ਤੁਹਾਡੇ ਕੋਲ ਓਰੀਜਨਲ ਪ੍ਰੂਫ ਜਿਹੜੇ ਹੋਣੇ ਜ਼ਰੂਰੀ ਨੇ।
ਲਿਖਿਆ ਹੈ window for online application form correction। ਠੀਕ ਹੈ ਜੀ, ਆਨਲਾਈਨ ਫਾਰਮ ਕਰੈਕਸ਼ਨ ਲਈ ਵਿੰਡੋ ਜਿਹੜੀ ਤੁਹਾਡੀ 24 ਤੋਂ ਲੈ ਕੇ 26 ਤੱਕ ਓਪਨ ਰਹੇਗੀ। ਠੀਕ ਹੈ ਜੀ। ਹੋਰ ਇਹਦੇ ਵਿੱਚ ਵੀ, ਹਾਂਜੀ, ਐਗਜ਼ਾਮੀਨੇਸ਼ਨ ਮੋਡ ਕੀ ਹੈਗਾ ਜੀ? Examination fee and mode of payment। Fee ਤੁਹਾਡੀ ਬਹੁਤ ਹੀ ਜੈਨੂਅਨ ਰੱਖੀ ਗਈ ਆ। ਇਹਦੇ ਵਿੱਚ ਕੈਂਡੀਡੇਟ ਜਿਹੜੇ ਬਿਲੋਂਗ ਕਰਦੇ ਨੇ ਅਨਰਿਜ਼ਰਵਡ, EWS category ਔਰ OBC category ਲਈ ਜਿਹੜੀ ਹੈਗੀ ਆ 100 ਰੁਪਿਆ ਹੈਗੀ ਫੀਸ। ਠੀਕ ਹੈ ਜੀ। ਤੇ ਜਿਹੜੇ ਆਪਣੇ ਔਰ ਪਲੱਸ 50 ਰੁਪਏ ਤੁਹਾਡੀ ਕੀ ਹੋਵੇਗੀ ਐਗਜ਼ਾਮੀਨੇਸ਼ਨ ਫੀਸ, 18% ਉਸ 'ਤੇ GST ਲੱਗੇਗਾ। ਓਕੇ, ਤੁਸੀਂ ਪੇਮੈਂਟ ਕਰ ਸਕਦੇ ਹੋ ਜਿਵੇਂ net banking, credit card, debit card and nearest authorised common service centre ਵਿੱਚ ਜਾ ਕੇ ਕਰ ਸਕਦੇ ਹੋ। ਹੁਣ ਵੂਮਨ ਕੈਂਡੀਡੇਟ ਜਿਹੜੇ ਆ, candidate belong to SC candidate, scheduled tribes, BSF serving personnel, ex serviceman are exempted। ਇਹਨਾਂ ਸਭ ਦੀ ਫੀਸ ਜਿਹੜੀ ਨਹੀਂ ਲੱਗੇਗੀ। ਓਕੇ ਜੀ, ਹੁਣ ਦੇਖੀਏ ਆਪਾਂ ਸਾਡੇ ਏਜੰਸੀ ਜਿਹੜੀ ਰਿਕਰੂਟਿੰਗ ਏਜੰਸੀ ਹੈਗੀ, ਸੈਂਟਰ ਫੋਰ ਐਗਜ਼ਾਮੀਨੇਸ਼ਨ ਕਿਹੜੇ ਹੈਗੇ ਆ। ਜਿਵੇਂ ਜੰਮੂ ਐਂਡ ਲਦਾਖ, ਕਸ਼ਮੀਰ ਐਂਡ ਲਦਾਖ ਰੀਜਨ ਵਾਸਤੇ ਕੀ ਹੈਗਾ ਆ? ਫਰੰਟੀਅਰ ਹੈੱਡਕੁਆਟਰ ਸ੍ਰੀਨਗਰ, ਹਮਹਮਾ ਪੋਸਟ ਆਫਿਸ ਹੈਗਾ, ਹਮਹਮਾ, ਡਿਸਟ੍ਰਿਕਟ ਬਡਗਾਮ। ਸੇਮ ਇਹਦਾ ਜੰਮੂ ਰੀਜਨ ਵਾਸਤੇ ਤੁਸੀਂ ਦੇਖ ਸਕਦੇ ਹੋ, ਹਿਮਾਚਲ ਚੰਡੀਗੜ੍ਹ ਰੀਜਨ ਦੇਖ ਸਕਦੇ ਹੋ। ਜਿਹੜਾ ਤੁਹਾਡਾ ਹਿਮਾਚਲ, ਪੰਜਾਬ ਤੇ ਚੰਡੀਗੜ੍ਹ ਰੀਜਨ ਵਾਸਤੇ ਹੈਗਾ ਆ ਜਲੰਧਰ ਕੈਂਟ। ਠੀਕ ਹੈ ਜੀ, ਜਲੰਧਰ ਕੈਂਟ ਵਾਸਤੇ ਹੋਵੇਗੀ। ਅੱਗੇ ਗੱਲ ਕਰੀਏ ਜੀ, ਗੁਜਰਾਤ, ਮਹਾਰਾਸ਼ਟਰ, ਦਮਨ ਦੀਵ ਵਾਸਤੇ ਜਿਹੜੀ ਹੋਵੇਗੀ ਤੁਹਾਡੀ ਆਪਣੇ ਗੁਜਰਾਤ BSF campus, ਚੋਲੀਲੋਡਾ ਰੋਡ, ਠੀਕ ਹੈ ਜੀ, ਚਿਲੋਡਾ ਰੋਡ। ਇਵੇਂ ਤੁਸੀਂ ਬਿਹਾਰ, ਸਿੱਕਮ, ਵੈਸਟ ਬੰਗਾਲ, ਸਾਰੀ ਜਿਹੜੀਆਂ ਸਟੇਟ ਵਾਸਤੇ ਦੇ ਸਕਦੇ ਹੋ। ਆਪਾਂ ਨੂੰ ਮੇਨ ਹੈਗਾ ਜੀ ਆਪਣੇ ਸਾਡਾ ਜਿਹੜਾ ਸੈਂਟਰ ਹੈ ਪੰਜਾਬ ਦਾ, ਉਹ ਦੇਖੋ ਜੀ, ਪੰਜਾਬ ਦਾ ਹੈਗਾ ਜਲੰਧਰ ਕੈਂਟ ਆਪਣਾ ਹੋਏਗਾ, ਫਰੰਟੀਅਰ ਹੈੱਡਕੁਆਟਰ BSF Punjab. ਠੀਕ ਹੈ ਜੀ। ਹੋਰ ਦੇਖਦੇ ਚ ਇੰਪੋਰਟੈਂਟ ਜਾਂ ਹਾਂ, ਏਜ ਦੇਖ ਲਓ ਰਾਜੇ। ਏਜ ਹੈਗੀ ਹੈ ਜੀ ਤੁਹਾਡੀ 18 ਤੋਂ 25 ਸਾਲ ਹੋਏਗੀ। ਠੀਕ ਹੈ। ਇਹਦੇ ਵਿੱਚ ਜਿਹੜੀ ਰਿਲੈਕਸੇਬਲ ਹੈਗੀ ਹੈ respective candidate SC, ST, OBC and other categories of personnels in accordance to instruction। ਜਿਹੜੇ ਵੀ SC candidate ਹੈਗੇ, ਉਹਨਾਂ ਨੂੰ 5 ਸਾਲ ਦੀ, OBC candidate ਨੂੰ 3 ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ।
ਓਕੇ, ਹੋਰ ਐਜੂਕੇਸ਼ਨ ਕੁਆਲੀਫਿਕੇਸ਼ਨ ਦੇਖੋ ਜੀ, ਸਭ ਤੋਂ ਮੇਨ ਤੁਸੀਂ ਫਾਰਮ ਭਰਨਾ, ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਕੀ ਹੋਵੇਗੀ? ਕਹਿੰਦੇ for trade of constable, carpenter, plumber, painter, electrician, pump operator and constable ਜਿਹੜੇ ਅਪਹੋਲਸਟਰ, ਇਹਦੇ ਵਾਸਤੇ ਤੁਸੀਂ 10ਵੀਂ ਕੀਤੀ ਹੋਣੀ ਚਾਹੀਦੀ ਆ। 2 ਸਾਲ ਦਾ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ ਦਾ। 1 ਈਅਰ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ Industrial Training Institute of Government Affiliated Vocational ਦਾ, ਠੀਕ ਹੈ। ਇਹਨਾਂ ਦੋਵਾਂ ਵਿੱਚੋਂ ਕੋਈ ਇੱਕ ਹੋਵੇਗਾ ਤਾਂ ਤੁਹਾਡਾ ਚੱਲ ਜੇ, ਕਿਉਂਕਿ ਔਰ ਪਾਇਆ ਹੋਇਆ ਨਾ। ਸੈਕੰਡ ਲਿਖਿਆ ਜੀ, for trade of cobbler, tailor, washerman, barber, sweeper and ਖੋਜੀ, ਇਹਦੇ ਵਾਸਤੇ ਤੁਹਾਡੀ 10ਵੀਂ ਕੀਤੀ ਹੋਣੀ ਚਾਹੀਦੀ ਆ। ਤੁਹਾਡੇ ਕੋਲ trade test respective trade conducted by recruitment board ਤੁਸੀਂ ਪਾਸ ਕੀਤਾ ਹੋਣਾ ਚਾਹੀਦਾ ਆ। ਫੋਰ ਟ੍ਰੇਡ ਆਫ ਕੁੱਕ ਤੇ ਵਾਟਰ ਕੈਰੀਅਰ, ਇਹਦੇ ਵਾਸਤੇ ਤੇ ਇੱਕ ਹੈਗਾ ਵੇਟਰ, ਇਹਦੇ ਵਾਸਤੇ ਤੁਸੀਂ 10ਵੀਂ ਕੀਤੀ ਹੋਣੀ ਚਾਹੀਦੀ ਆ। ਬਾਕੀ National Skill Qualification Framework level 1 course in food production or kitchen for National Skill Development Corporation ਤੋਂ ਕੀਤਾ ਹੋਣਾ ਚਾਹੀਦਾ ਹੈ। ਓਕੇ, ਇਹ ਜਿਹੜੀਆਂ ਤੁਹਾਡੀਆਂ ਕੁਆਲੀਫਿਕੇਸ਼ਨ ਹੋਣੀ ਚਾਹੀਦੀ। ਹੋਰ ਚ ਦੱਸਿਆ, education certificate other than state board, central board should be accompanied with Government of India notification declared that such qualification is made to 10th pass ਦੇ ਬਰਾਬਰ ਤੁਹਾਡਾ ਜਿਹੜਾ ਸਰਟੀਫਿਕੇਟ ਉਹ ਵੀ ਚੱਲ ਜਾਏਗਾ। ਹੁਣ ਫਿਜ਼ੀਕਲ ਸਟੈਂਡਰਡ ਦੀ ਰਾਜੇ ਗੱਲ ਕੀਤੀ ਗਈ, ਤੁਹਾਨੂੰ ਪਤਾ ਹੀ ਆ, ਫੋਰ ਮੇਲ ਵਾਸਤੇ ਜਿਹੜੀ ਹਾਈਟ ਹੈਗੀ ਆ ਉਹ 165 ਸੈਂਟੀਮੀਟਰ ਹੈਗੀ ਆ, ਫੀਮੇਲ ਵਾਸਤੇ 155। ਜਿਹੜੀ ਚੈਸਟ ਹੈਗੀ ਆ ਮੇਲ ਵਾਸਤੇ 75 ਤੋਂ 80, ਠੀਕ ਹੈ, ਐਕਸਪੈਂਡ ਕਰਕੇ 80, ਤੇ ਜਿਹੜੀ ਫੀਮੇਲ ਵਾਸਤੇ ਜਿਹੜੀ ਚੈਸਟ ਵਾਲੀ ਆ ਸ਼ਰਤ ਉਹ ਐਪਲੀਕੇਬਲ ਨਹੀਂ ਹੁੰਦੀ, ਠੀਕ ਹੈ ਜੀ। ਹੁਣ ਰਿਲੈਕਸੇਸ਼ਨ ਦਿੱਤੀ ਕਿਹਨੂੰ ਆ? ਜਿਹੜੇ ਕੈਂਡੀਡੇਟ ਸ਼ਡਿਊਲ ਟ੍ਰਾਈਬ ਨੂੰ ਬਿਲੋਂਗ ਕਰਦੇ, ਉਹਨਾਂ ਦੀ 160 ਹੈਗੀ ਆ। ਸ਼ਡਿਊਲ ਟ੍ਰਾਈਬ ਜਿਹੜੇ LW affected ਹੈਗੇ, ਉਹਨਾਂ ਦੀ 158 ਹੈਗੀ ਆ। Minimum height for all schedule tribe ਜਿਹੜੇ ਨਾਰਥ ਈਸਟ ਵਾਲੇ 155 ਹੈਗੀ ਆ। ਸੋ ਇਹ ਰਿਲੈਕਸੇਸ਼ਨ ਵੀ ਜਿਹੜੀ ਦਿੱਤੀ ਜਾਂਦੀ। ਜਿਵੇਂ ਜੰਮੂ ਕਸ਼ਮੀਰ, ਲਦਾਖ, ਅਸਾਮ ਵਾਲੇ ਏਰੀਆ 'ਚ ਜਿਹੜੇ ਗੜਵਾਲੀਜ਼ ਹੈਗੇ ਆ, ਕੁਮਾਊਨੀਜ਼ ਹੈਗੇ ਆ, ਇਹਨਾਂ ਦੀ 162 ਸੈਂਟੀਮੀਟਰ ਹੈਗੀ ਆ। ਤੁਸੀਂ ਹਾਈਟ ਦੀ ਵੀ ਦੇਖ ਸਕਦੇ ਹੋ ਕਿ ਮੈਂ ਕੱਲੀ ਕੱਲੀ ਚੀਜ਼ ਬੋਲਾਂਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ, ਅੱਗੇ ਕਾਫੀ ਲੰਬੀ ਹੋ ਗਈ ਆ। ਬਾਕੀ ਮੈਡੀਕਲ ਸਟੈਂਡਰਡ ਤੁਹਾਡੀ 6/6 ਨਿਗਾਹ ਚਾਹੀਦੀ ਹੈ, 6/6 and 6/9 in eye without correction ਚਾਹੀਦੀ ਹੈਗੀ ਆ, ਠੀਕ ਹੈ ਜੀ, ਜਿੱਦਾਂ without wearing glasses or lenses. Must not have knock ਨੀ ਨੋਕ ਨਹੀਂ ਹੋਣਾ ਚਾਹੀਦਾ ਤੁਹਾਡਾ, ਇਹ ਗੋਡੇ ਭਿੱਟਦੇ ਆ ਨਾ, ਉਹ ਵੀ ਨਹੀਂ ਹੋਣੇ ਚਾਹੀਦੇ। ਫਿਰ ਤੁਹਾਡਾ ਐਗਜ਼ਾਮੀਨੇਸ਼ਨ ਜਿਹੜਾ ਫਸਟ ਫੇਜ਼ ਐਗਜ਼ਾਮੀਨੇਸ਼ਨ ਕੀ ਹੋਏਗਾ ਤੁਹਾਡਾ? PST ਤੇ PET ਹੋਏਗਾ, ਫਿਜ਼ੀਕਲ ਸਟੈਂਡਰਡ ਟੈਸਟ ਤੇ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਏਗਾ ਤੁਹਾਡਾ, ਜਿਹਦੇ ਵਿੱਚ ਤੁਹਾਡੀ ਰੇਸ ਹੋਏਗੀ 5 ਕਿਲੋਮੀਟਰ 24 ਮਿੰਟਾਂ ਦੇ ਵਿੱਚ ਤੇ ਫੀਮੇਲ ਦੀ 1.6 ਕਿਲੋਮੀਟਰ 8.5 ਮਿੰਟ ਦੇ ਵਿੱਚ।
ਠੀਕ ਹੈ ਰਾਜੇ। ਫਿਰ ਰਿਟਨ ਐਗਜ਼ਾਮੀਨੇਸ਼ਨ ਹੋਏਗਾ ਤੁਹਾਡਾ ਅਗਲਾ 120 ਨੰਬਰ ਦਾ, ਸੌਰੀ, 2 ਘੰਟੇ ਦਾ ਐਗਜ਼ਾਮੀਨੇਸ਼ਨ ਹੋਏਗਾ, 120 ਮਿੰਟ, ਤੇ 100 ਨੰਬਰ ਦਾ ਜਿਹੜਾ ਪੇਪਰ ਹੋਏਗਾ, ਜਿਹਦੇ ਵਿੱਚ general knowledge, general awareness, knowledge of elementary mathematics, analytic aptitude, basic knowledge of candidate in English and Hindi ਹੋਵੇਗਾ। ਠੀਕ ਹੈ ਜੀ। ਇਹ ਸਭ ਬੇਸਿਕ ਤੁਹਾਡੀਆਂ ਜਿਹੜੀਆਂ ਚੀਜ਼ਾਂ ਹੋਣਗੀਆਂ, ਬਾਅਦ ਡਾਕੂਮੈਂਟੇਸ਼ਨ ਹੋਣੀ ਆ। ਸੋ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਜਿਹੜੀ ਹੋਵੇਗੀ। ਜਿਹੜੇ ਲਿਖਿਆ ਹੋਇਆ ਉਹਨਾਂ ਨੇ ਕਿ ਇਹ ਟ੍ਰੇਡ ਟੈਸਟ ਜਿਹੜੇ, ਨੋ ਟ੍ਰੇਡ ਟੈਸਟ ਰਿਕੁਆਇਰਡ, ਇਹਨਾਂ ਦੇ ਵਿੱਚ ਟ੍ਰੇਡ ਟੈਸਟ ਨਹੀਂ ਹੋਣਗੇ। Plumber, carpenter, electrician, pump operator ਤੇ ਅਪਹੋਲਸਟਰ ਦੇ ਵਿੱਚ। ਠੀਕ ਆ ਜੀ। ਅੱਗੇ ਜਿਹੜਾ ਕੋਬਲਰ ਆ, ਉਹਦਾ polishing of shoes, handling tools, cutting of leather, ਇਹ ਸਾਰਾ ਹੋਏਗਾ। ਟੇਲਰ ਦਾ, ਵਾਸ਼ਰਮੈਨ ਦਾ, ਬਾਰਬਰ ਦਾ, ਸਵੀਪਰ ਦਾ ਤੇ ਖੋਜੀ ਦਾ ਇਹ ਟੈਸਟ ਹੋਣਗੇ। ਬਾਕੀ ਜਿਹੜਾ ਕੁੱਕ ਆ, ਵੇਟਰ ਆ ਤੇ ਵੇਟਰ ਵਾਟਰ ਕੈਰੀਅਰ, ਇਹਨਾਂ ਦਾ ਵੀ ਕੋਈ ਟ੍ਰੇਡ ਟੈਸਟ ਨਹੀਂ ਹੋਵੇਗਾ, ਇਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ ਹੈਗਾ ਆ। ਸੋ ਰਾਜੇ, ਇਹ ਸੀਗੀ ਬੇਸਿਕ ਜਾਣਕਾਰੀ। ਬਾਕੀ ਤੁਹਾਨੂੰ ਪਤਾ ਹੀ ਹੈ, ਜੇ ਤੁਸੀਂ ਇਹਦੇ ਨਾਲ ਡਿਫੈਂਸ ਦੇ ਟੈਸਟ ਭਰਦੇ ਹੋਵੇ, ਤੁਹਾਨੂੰ ਪਤਾ ਜਿਵੇਂ ਟੈਟੂ ਦੀ ਕੀ ਰਿਸਟ੍ਰਿਕਸ਼ਨ ਹੁੰਦੀ ਆ, ਆਈਜ਼ ਦੀ ਕੀ ਹੁੰਦੀ ਆ, ਨੀ ਨੋਕ, ਹੋਰ ਵੀ ਕਈ ਫਿਜ਼ੀਕਲ ਪ੍ਰੋਬਲਮ ਜਿਹੜੀਆਂ ਤੁਹਾਡੀ ਅਲਾਓ ਨਹੀਂ ਕੀਤੀਆਂ ਜਾਂਦੀਆਂ ਜੇ ਤੋਂ ਐਮਐਚ ਪੈਂਦੇ ਆ, ਉਹ ਸਭ ਤੇ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਚਾਹੇ ਤੁਸੀਂ ਟ੍ਰੇਡ 'ਚ ਹੀ ਭਰਤੀ ਹੋਣਾ, ਪਰ ਹੋਣਾ ਤਾਂ ਡਿਫੈਂਸ ਦੇ ਵਿੱਚ ਹੀ ਆ, ਤਾਂ ਜਿਹੜੀਆਂ ਫਿਜ਼ੀਕਲ ਮੇਜ਼ਰਮੈਂਟ ਵਗੈਰਾ ਉਹ ਸਭ ਸੇਮ ਹੀ ਰਹਿਣਗੀਆਂ। ਸੋ ਜੀ, ਇਹ ਸੀਗੀ ਬੇਸਿਕ ਜਾਣਕਾਰੀ ਜੋ ਤੁਹਾਡੇ ਤੱਕ ਪਹੁੰਚਾਣੀ ਸੀਗੀ। ਉਮੀਦ ਕਰਦਾ ਤੁਹਾਨੂੰ ਵੀਡੀਓ ਤੋਂ ਜ਼ਰੂਰ ਕੁਛ ਨਾ ਕੁਛ ਫਾਇਦਾ ਮਿਲਿਆ ਹੋਵੇਗਾ। ਬਾਕੀ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਭ ਦੀ ਹੈਲਪ ਹੋ ਸਕੇ। ਬਾਕੀ ਪਿਛਲੀ ਵੀਡੀਓ ਤੁਸੀਂ ਬਹੁਤ ਸਪੋਰਟ ਕੀਤੀ, ਅੱਗੇ ਵੀ ਵੀਡੀਓ ਨੂੰ ਐਵੇਂ ਲਾਈਕ ਸ਼ੇਅਰ ਕਰਦੇ ਰਹੋ ਤੇ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਚੈਨਲ ਦਾ ਡੇਲੀ ਬੇਸਿਸ ਤੇ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਆਉਂਦੀ ਰਹਿੰਦੀ ਆ, ਤਾਂ ਕਿ ਤੁਸੀਂ ਉਹਨਾਂ ਅਪਡੇਟ ਰਹਿ ਸਕੋ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.